ਫਰੀਦਕੋਟ ਦੇ ਵਿੱਚ ਐਨਕਾਊਂਟਰ ਹੋਇਆ ਦੋ ਮੁਲਜ਼ਮਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਮੁਲਜ਼ਮ ਹੋਏ ਨੇ ਜ਼ਖਮੀ ਦੋਵੇਂ ਮੁਜ਼ਮਾ ਦੇ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ ਲੁੱਟ ਅਤੇ ਰੰਗਦਾਰੀ ਮੰਗਣ ਦੇ ਮਾਮਲੇ ਦੇ ਵਿੱਚ ਸੀ ਵਾਂਟਡ ਪਰਮਿੰਦਰ ਸਿੰਘ ਅਤੇ ਹੈਪੀ ਵਜੋ ਹੋਈ ਹੈ ਪਛਾਣ ਸੋ ਦੋਵੇਂ ਮੁਲਜ਼ਮਾਂ ਦੇ ਪੈਰ ਚ ਗੋਲੀ ਲੱਗੀ ਹੈ ਦੱਸਦੀ ਕਿ ਮੋਚਪੇੜ ਹੋਈ ਹੈ ਦੋ ਮੁਲਜ਼ਮਾਂ ਦਾ ਐਨਕਾਊਂਟਰ ਹੋਇਆ ਦੋਵੇਂ ਮੁਲਜ਼ਮਾਂ ਦੇ ਪੈਰ ਦੇ ਵਿੱਚ ਗੋਲੀ ਲੱਗੀ ਸੋ ਫਰੀਦਕੋਟ ਦੇ ਵਿੱਚ ਮੋਚਪੇੜ ਹੋਈ ਹੈ ਫਰੀਦਕੋਟ ਪੁਲਿਸ ਅਤੇ ਇਹਨਾਂ ਮੁਲਜ਼ਮਾਂ ਦੇ ਵਿੱਚਕਾਰ ਸੋ ਦੋ ਮੁਲਜ਼ਮਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਤੇ ਉਸ ਤੋਂ ਬਾਅਦ ਜਵਾਬੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਫਾਇਰਿੰਗ ਦੇ ਵਿੱਚ ਦੋ ਮੁਲਜ਼ਮ ਨਜਾਇਜ਼ ਕਿ ਉਹ ਜ਼ਖਮੀ ਹੋ ਗਏ ਉਹਨਾਂ ਦੇ ਪੈਰਾਂ ਦੇ ਵਿੱਚ ਗੋਲੀ ਲੱਗ ਗਈ। ਸੋ ਜਵਾਬੀ ਕਾਰਵਾਈ ਦੇ ਵਿੱਚ ਇਹ ਦੋਵੇਂ ਮੁਲਜ਼ਮਾਂ ਨਾਲ ਕਰਕੇ ਮੁਕਾਬਲਾ ਹੋਇਆ ਕੌਣ ਵਿਅਕਤੀ ਹੈ ਕੀ ਸੀ ਇਹ ਜੀ ਪਰਮਿੰਦਰ ਚਿੜੀ ਤੇ ਹੈਪੀ ਨਾਂ ਦੇ ਜਿਹੜੇ ਕਿਹਾ ਇਹ ਚਾਚੇ ਤਾਇਆ ਦੇ ਪੁੱਤ ਹੈਗੇ ਆ। ਇਹ ਇਹ ਜਿਹੜੀਆਂ ਕਿ ਲੁੱਟਖੋ ਐਕਸਟਰਸ਼ਨ ਇਸ ਤਰ੍ਹਾਂ ਦਾ ਕੰਮ ਕਰਦੇ ਪਹਿਲਾਂ ਵੀ ਇਹਨਾਂ ਦੇ ਪਹਿਲਾਂ ਪਰਚੇ ਦਰਜਾ ਗਿਆ ਅੱਜ ਵੀ ਜਿਹੜੀ ਹੈ ਪਹਿਲੀ ਨਹਿਰ ਤੇ ਜਿਹੜੀ ਹੈ ਕਿ ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਵੀ ਇੱਥੇ ਸ਼ੱਕੀ ਬੰਦੇ ਜਿਹੜੇ ਆ ਕਿ ਫਿਰਦੇ ਜਾਪਦੇ ਆ ਤੇ ਜਿਹੜੀਆਂ ਪਾਰਟੀ ਨਾ ਕੇ ਅਲਾਰਟ ਪਹਿਲਾਂ ਹੀ ਹੋਇਆ ਹੋਇਆ ਪੂਰੇ ਡਿਸਟ੍ਰਿਕਟ ਦਾ ਹੀ ਉਹ ਜਿਹੜਾ ਕੰਟਰੋਲ ਤੋਂ ਵੀ ਸਾਨੂੰ ਇਹ ਮੈਸੇਜ ਮਿਲਿਆ ਸੀਗਾ ਕਿ ਕੋਈ ਸ਼ੱਕੀ ਬੰਦੇ ਜਿਹੜੇ ਬਾਈਕ ਤੇ ਸਵਾਰੋ ਕੀ ਤਰੇ ਫਿਰਦੇ ਆ ਤੇ ਜਦੋਂ ਇੱਥੇ ਇਹਨਾਂ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਆ ਕੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਫਿਰ ਅੱਗੋਂ ਫਾਇਰਿੰਗ ਕੀਤੀ ਹੈ। ਉਹ ਫਾਇਰਿੰਗ ਦੇ ਵਿੱਚ ਜਿਹੜੀਆਂ ਇਹਨਾਂ ਦੋ ਜਣਾਂ ਦੇ ਵਿੱਚ ਗੋਲੀ ਲੱਗੀ ਹੈਗੀਆਂ ਤੇ ਜਿਹੜਾ ਨੈਕਸਟ ਹੋਣਾ ਸੀ ਉਹਨਾਂ ਨੂੰ ਐਡਮਿਸ਼ਨ ਵਾਸਤੇ ਭੇਜਤਾਗਾ ਉਹਨਾਂ ਦਾ ਟ੍ਰੀਟਮੈਂਟ ਕਰਾਉਣੇ ਹੈ। ਹਾਂਜੀ ਕਿੰਨੇ ਫੇਰ ਹੋਏ ਉਹਨਾਂ ਦੇ? ਇਹ ਕਾਫੀ ਰੌਣਕ ਫਿਰ ਤਾਂ ਤੁਸੀਂ ਕਰ ਰਹੇ ਆਪਾਂ ਨੇ ਗਿਣਤੀ ਹਾਂਜੀ ਪਰਦਰ ਪੁੱਛ ਕੇ ਇਸ ਦੇ ਵਿੱਚ ਕੁਝ ਸਾਹਮਣੇ ਆਇਆ ਕੁਝ ਪੁੱਛ ਕੇ ਇਸ ਦੇ ਵਿੱਚ ਜੀ ਕਿਉਂਕਿ ਆਲਰੇਡੀ ਇਹਨਾਂ ਨੇ ਜਿਹੜੇ ਕੋਟਕਪੂਰਾ ਵਿਖੇ ਜਿਹੜੀਆਂ ਜਿਹੜੀ ਕਾਰ ਤੇ ਉਹਨਾਂ ਦੇ ਗੋਲੀਆਂ ਮੱਚੀਆਂ ਸੀਆਂ ਕਿ ਰਜਿਸਟਰਾ 245 ਨੂੰ ਜਿਹੜਾ ਹੋਇਆ ਸੀਗਾ ਤੇ ਉਹ ਉਹਨਾਂ ਤੋਂ ਵੀ ਇਹਨਾਂ ਨੇ ਜਿਹੜੇ ਆ ਮੋਬਾਈਲ ਵਾਲੇ ਤੋਂ ਜਿਹੜੇ ਪੈਸੇ ਲੈਣੇ ਸੀ ਪਰੋਤੀ ਲੈਣੇ ਸੀ